ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਵਿੱਚ ਬੀਤੇ ਦਿਨੀ ਉਸ ਸਮੇਂ ਚਰਚਾ ਦਾ ਮਾਹੌਲ ਬਣ ਗਿਆ ਜਦੋਂ ਗੁਰਾਇਆਂ ਦੇ ਰਹਿਣ ਵਾਲੇ ਨੌਜਵਾਨ ਸੌਰਵ ਦੀ ਕਿਸਮਤ ਤਾਰੇ ਵਾਂਗ ਚਮਕੀ ਤੇ ਸਿਰਫ 210 ਰੁਪਏ ਦੀ ਲਾਟਰੀ ਪਾਈ ਗਈ ਤੇ ਸੌਰਵ ਨੇ ਸੋਚਿਆ ਵੀ ਨਹੀਂ ਸੀ ਕਿ ਇਹ ਇੱਕ ਛੋਟੀ ਜਿਹੀ ਟਿਕਟ ਉਸ ਦੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਤੋਹਫਾ ਲਿਆ ਸਕਦੀ ਹੈ। ਤੇ ਕਿਹਾ ਜਾਂਦਾ ਹੈ ਕਿ ਉਸ ਪਰਮਾਤਮਾ ਦੀ ਕਿਰਪਾ ਜਦੋਂ ਹੁੰਦੀ ਆ ਤਾਂ ਲੱਖਾਂ ਦੇ ਵਿੱਚੋਂ ਇੱਕ ਚਮਕਦਾ ਹੈ ਅਤੇ ਇਸ ਵਾਰ ਇਹੀ ਚਮਕ ਸੌਰਵ ਦੇ ਹਿੱਸੇ ਆਈ ਹੈ। ਤੇ ਫਗਵਾੜਾ ਬੱਸ ਸਟੈਂਡ ਤੇ ਸਥਿਤ ਲਾਟਰੀ ਸਟਾਲ ਤੋਂ ਟਿਕਟ ਖਰੀਦਣ ਤੋਂ ਕੁਛ ਹੀ ਘੰਟਿਆਂ ਦੇ ਬਾਅਦ ਹੀ ਸਟਾਲ ਮਾਲਿਕ ਰੂਪ ਲਾਲ ਨੇ ਉਸ ਨੂੰ ਖੁਦ ਫੋਨ ਕਰਕੇ ਦੱਸਿਆ ਕਿ ਉਸ ਦੀ 3 ਲੱਖ ਰੁਪਏ ਦੀ ਲਾਟਰੀ ਨਿਕਲ ਆਈ ਹੈ। ਇਹ ਖੁਸ਼ਖਬਰੀ ਸੁਣਦਿਆਂ ਹੀ ਸੌਰਵ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਖੁਸ਼ੀ ਦੇ ਇਸ ਮੌਕੇ ਤੇ ਸੌਰਵ ਤੁਰੰਤ ਸਟਾਲ ਤੇ ਪਹੁੰਚਿਆ ਤਾਂ ਜਿੱਥੇ ਰੂਪ ਲਾਲ ਨੇ ਉਸ ਨੂੰ 3 ਲੱਖ ਰੁਪਏ ਦਾ ਚੈੱਕ ਸੌਂਪਿਆ ਤੇ ਸਟਾਲ ਤੇ ਲੱਡੂ ਵੰਡੇ ਗਏ ਤੇ ਲੋਕਾਂ ਨੇ ਵਧਾਈਆਂ ਦਿੱਤੀਆਂ ਅਤੇ ਸੌਰਵ ਦੀ ਚਮਕੀ ਕਿਸਮਤ ਦੀਆਂ ਗੱਲਾਂ ਸ਼ਹਿਰ ਭਰ ਦੇ ਵਿੱਚ ਗੂੰਜਣ ਲੱਗੀਆਂ। ਤੇ ਲਾਟਰੀ ਸਟਾਲ ਮਾਲਕ ਰੂਪ ਲਾਲ ਨੇ ਕਿਹਾ ਹੈ ਕਿ ਸਾਡੇ ਸਟਾਲ ਤੋਂ ਇੰਨਾ ਵੱਡਾ ਇਨਾਮ ਨਿਕਲਣਾ ਸਾਡੇ ਲਈ ਮਾਣ ਦੀ ਗੱਲ ਹੈ ਤੇ ਸੌਰਵ ਦੀ ਖੁਸ਼ੀ ਵੇਖ ਕੇ ਤਾਂ ਦਿਲ ਹੋਰ ਖੁਸ਼ ਹੋ ਗਿਆ। ਤੇ ਫਗਵਾੜਾ ਦੇ ਵਿੱਚ ਇਸ ਸਮੇਂ ਹਰ ਕੋਈ ਸੌਰਵ ਦੀ ਚੜ੍ਹਦੀ ਕਲਾ ਤੇ ਉਸ ਦੀ ਚਮਕਦੀ ਕਿਸਮਤ ਦੀਆਂ ਵਧਾਈਆਂ ਦੇ ਰਿਹਾ। ਤੇ ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਸੌਰਵ ਭਾਈ।
ਸੌਰਵ ਭਾਈ, ਕਿਹੜੇ ਪਿੰਡ ਤੋਂ ਆਪਾਂ?
ਭਾਈ ਗੁਰਾਇਆ ਤੋਂ।
ਜਿਹੜਾ ਅੱਜ ਲੈਟਰੀ
ਪਾਈ ਸੀ ਤੁਸੀਂ, ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਦਾ ਤੁਹਾਡਾ ਨਾਮ ਲੱਗਾ?
ਭਾਈ 3 ਲੱਖ ਦਾ ਇਨਾਮ ਲੱਗਾ। ਮੈਂ ਭਾਈ ਤੋਂ ਮੈਂ ਸੁਣਿਆ ਸੀਗਾ ਕਿ ਲੈਟਰੀਆਂ ਦੇ ਨਾਮ ਬਹੁਤ ਨਿਕਲਦੇ ਇੱਥੇ, ਤਾਂ 210 ਰੁਪਏ ਦੀ ਕੱਲ ਪਾ ਕੇ ਗਿਆ ਸੀਗਾ, ਤਾਂ ਮੈਨੂੰ ਪਤਾ ਹੀ ਨਹੀਂ ਸੀ। ਅੱਜ ਭਾਈ ਦਾ ਆਪ ਖੁਦ ਫੋਨ ਆਇਆ ਮੈਨੂੰ ਕਿ ਤੇਰੀ ਲਾਟਰੀ ਲੱਗ ਗਈ ਆ, ਤਾਂ ਬਹੁਤ ਧੰਨਵਾਦ ਕਰਦਾ ਭਾਈ ਦਾ।
ਲੈਟਰੀ ਆਈ ਹੈ ਤੁਹਾਨੂੰ ਲੱਗੀ ਹੈ ਕਿੰਨੇ ਦੀ?
ਭਾਈ 3 ਲੱਖ ਦੀ।
3 ਲੱਖ ਦੀ ਹੈ। ਕੈਸ਼ ਮਿਲੇ ਹੈ ਜਾਂ ਕਿੱਦਾਂ ਤੁਹਾਨੂੰ ਪੇਮੈਂਟ?
ਚੈੱਕ ਮਿਲ ਗਿਆ ਜੀ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਕਾਊਂਟਰ ਵਾਲੇ?
ਮੈਂ ਬਹੁਤ ਧੰਨਵਾਦ ਆ ਮੈਂ ਤਾਂ ਇਹਨਾਂ ਜਿਹੜੇ ਇਹਨਾਂ ਨੇ ਖੁਦ ਫੋਨ ਕਰਕੇ ਆਪ ਦੱਸਿਆ।
ਹਾਂਜੀ।
ਹਾਂਜੀ, ਤਾਂ ਮੈਂ ਤਾਂ ਆਪ ਚਾਹੂੰਗਾ ਕਿ ਸਾਰੇ ਜਣੇ ਇੱਥੋਂ ਲੈਟਰੀਆਂ ਪਾਓ ਤਾਂ ਨਾਮ ਨਿਕਲਦੇ ਇੱਥੋਂ।
ਕਿਹੜਾ ਕਿੱਥੇ ਹੈਗਾ ਬਾਈ ਕਾਊਂਟਰ ਇਹ?
ਇਹ ਫਗਵਾੜਾ ਬੱਸ ਸਟੈਂਡ ਭਾਈ।
ਬੱਸ ਸਟੈਂਡ ਤੇ।
ਹਾਂਜੀ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਆਰਬੀ ਲੋਟਰੀ ਸਟਾਲ ਤੇ ਆਓ ਤਾਂ ਇੱਥੋਂ ਵੱਧ ਚੜ ਕੇ ਲਾਟਰੀਆਂ ਪਾਓ, ਇਨਾਮ ਨਿਕਲਦੇ ਇੱਥੋਂ ਜੀ।
ਪੇਮੈਂਟ ਤੁਹਾਨੂੰ ਹੋ ਗਈ ਚੈੱਕ ਰਾਹੀਂ?
ਪੇਮੈਂਟ ਚੈੱਕ ਮਿਲ ਗਿਆ ਜੀ।
ਕਿੱਦਾਂ ਮਹਿਸੂਸ ਹੋ ਰਿਹਾ ਜਿਹੜਾ ਤੁਹਾਡਾ ਇਹ 3 ਲੱਖ ਰੁਪਏ ਦਾ ਨਾਮ ਲੱਗ ਗਿਆ?
ਭਾਈ ਖੁਸ਼ੀ ਮਹਿਸੂਸ ਹੁੰਦੀ ਪਈ ਆ ਬਹੁਤ।
ਜਦੋਂ ਤੁਹਾਨੂੰ ਕਾਊਂਟਰ ਤੋਂ ਕਾਲ ਗਈ ਆ, ਕੀ ਮਨ ਨੂੰ ਕਿੱਦਾਂ ਲੱਗਾ ਮਨ 'ਚ?
ਪਹਿਲਾਂ ਮੈਂ ਕਿਹਾ ਸ਼ਾਇਦ ਉਦਾਂ ਹੀ ਕਰਦੇ ਪਏ ਆ, ਜਦੋਂ ਪਤਾ ਲੱਗਾ ਤਾਂ ਤੁਹਾਨੂੰ ਕੀ ਦੱਸਾਂ ਮੈਨੂੰ ਕਿੰਨੀ ਲੋੜ ਸੀ ਪੈਸਿਆਂ ਦੀ।
ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ।
ਸਹੀ ਗੱਲ ਹੈ ਭਾਈ।
ਕੀ ਕਾਰੋਬਾਰ ਕਰਦੇ ਤੁਸੀਂ?
ਮੇਰਾ ਭਾਈ ਗੱਡੀ ਦਾ ਕੰਮ ਹੈ, ਟੈਕਸੀ ਦਾ ਕੰਮ ਹੈ ਮੇਰਾ ਗੁਰਾਇਆ 'ਚ।
ਮੇਰਾ ਨਾਮ ਰੂਪ ਲਾਲ ਜੀ।
ਰੂਪਲਾਲ ਜੀ, ਆਪਣੇ ਇੱਥੇ ਸਟਾਲ ਤੇ ਖੜੇ ਆ, ਕੀ ਕਹਿਣਾ ਚਾਹੁੰਦੇ ਆ ਜਿਹਦੀ ਇੱਕ ਲੈਟਰੀ ਵਗੈਰਾ ਨਿਕਲੀ ਆ?
ਮੇਰਾ ਵੀਰ ਜੀ, ਇੱਕ ਮੇਰੇ ਕੋਲ ਵੀਰ ਜੀ ਆਏ ਸੀਗੇ।
ਹਾਂਜੀ ਹਾਂਜੀ।
ਉਹਨੇ ਟਿਕਟ ਲਈ ਆ 210 ਰੁਪਏ ਦੀ।
ਹਾਂਜੀ।
ਇਹ ਪੂਰਾ ਸੈੱਟ ਹੁੰਦਾ 175 ਰੁਪਏ ਦਾ, 140 ਰੁਪਏ ਦਾ, 210 ਰੁਪਏ ਦਾ।
ਹਾਂਜੀ।
ਉਹਨੇ 210 ਰੁਪਏ ਖਰਚੇ ਸੀਗੇ ਜੀ, ਉਹਨਾਂ ਦਾ 3 ਲੱਖ ਰੁਪਏ ਇਨਾਮ ਲੱਗਾ ਜੀ।
ਕਿੰਨੇ ਦਾ?
3 ਲੱਖ ਰੁਪਏ ਦਾ।
ਅੱਛਾ ਜੀ, ਇਨਾਮ ਮਿਲ ਗਿਆ ਜੀ ਉਹਨਾਂ ਨੂੰ?
ਹਾਂ, 200, ਹਾਂਜੀ, ਇਨਾਮ ਮਿਲ ਗਿਆ ਜੀ ਉਹਨਾਂ ਨੂੰ।
3 ਲੱਖ?
ਤਾਂ 3 ਲੱਖ ਰੁਪਏ ਮਿਲੇ ਉਹਨਾਂ ਨੂੰ।
ਅੱਛਾ ਜੀ, ਕਿੰਨੇ ਦੀ ਪਾਈ ਸੀ ਲੈਟਰੀ ਉਹਨਾਂ ਨੇ?
210 ਰੁਪਏ ਦੀ।
210 ਰੁਪਏ ਦੀ। ਤੇ ਇਨਾਮ ਕਦੋਂ ਮਿਲਿਆ ਇਹਨਾਂ ਨੂੰ?
ਇਨਾਮ 1:15 ਵਜੇ ਮਿਲ ਗਿਆ, ਜਦੋਂ ਨਾਲ ਹੀ ਪੇਮੈਂਟ ਹੋ ਜਾਂਦੀ, ਮਤਲਬ ਕਾਊਂਟਰ ਪੇਮੈਂਟ ਹੈ।
ਪੇਮੈਂਟ ਕਾਊਂਟਰ ਹੋ ਗਈ?
ਹਾਂਜੀ, ਕਾਊਂਟਰ ਪੇਮੈਂਟ ਹੈ ਜੀ। ਇਹ ਨਹੀਂ ਵੀ ਕੱਲ੍ਹ ਪਰਸੋਂ, ਇੱਦਾਂ ਦਾ ਕੁਝ ਨਹੀਂ ਹੈਗਾ, ਕਾਊਂਟਰ ਪੇਮੈਂਟ ਆ।